ਅਗਰ ਆਪਾਂ ਸਿਰਫ ਅੰਮ੍ਰਿਤਸਰ ਦੀ ਜੁੱਤੀ, ਅੰਮ੍ਰਿਤਸਰ ਦੇ ਪਾਪੜ ਵੜੀਆਂ, ਅੰਮ੍ਰਿਤਸਰ ਦੀਆਂ ਓਸੀਆਂ ਦੀਆਂ ਸ਼ਾਲਾਂ, ਅੰਮ੍ਰਿਤਸਰ ਦੇ ਸਕਾਫ, ਫੁਲਕਾਰੀ ਅਮਰੀਕਾ ਪਹੁੰਚਾ ਦਈਏ, ਕੱਲ ਕੰਪਨੀਆਂ ਆ ਰਹੀਆਂ ਨੇ, ਅਗਰ ਅਸੀਂ ਉਹਨਾਂ ਨੂੰ ਉੱਥੇ ਪਹੁੰਚਾ ਦਈਏ, ਜਿਸ ਤਰ੍ਹਾਂ ਹੀਰੋ ਸਾਈਕਲ ਸਾਰੇ ਅਮਰੀਕਾ 'ਚ ਹੁਣ ਵੇਚਦਾ ਆ, ਉਹ ਬੇਰੋਜ਼ਗਾਰੀ ਨੂੰ ਵੀ ਹਟਾਊਗਾ ਤੇ ਲੋਕਾਂ ਦੀਆਂ, ਸਾਡੇ ਭਰਾਵਾਂ ਭੈਣਾਂ ਦੀਆਂ ਇਨਕਮਾਂ ਵੀ ਵਧਾਊਗਾ। ਜਦੋਂ ਮੋਦੀ ਸਾਹਿਬ ਪਿਛਲੇ ਸਾਲ ਅਮਰੀਕਾ ਗਏ ਸੀ, ਵਾਈਟ ਹਾਊਸ 'ਚ ਉਹਨੇ ਐਲਾਨ ਕੀਤਾ ਸੀ, ਮੈਨੂੰ ਵੀ ਵਾਅਦਾ ਕੀਤਾ, ਮੇਰਾ ਦੋਸਤ ਹੈ, ਕਿ ਜੋ ਅੰਮ੍ਰਿਤਸਰ ਨੂੰ ਚਾਹੀਦਾ ਆ ਅਮਰੀਕਾ ਉਹ ਪ੍ਰੋਵਾਈਡ ਕਰੂਗਾ। ਜਿਹੜੀ ਡਿਵੈਲਪਮੈਂਟ ਬਾਕੀ ਭਾਰਤ 'ਚ ਹੋ ਰਹੀ ਆ, ਉਹ ਅਸੀਂ ਅੰਮ੍ਰਿਤਸਰ 'ਚ ਲੈ ਕੇ ਆਉਣੀ ਆ ਤੇ ਵੀਹ ਸੌ ਸਤਾਈ 'ਚ ਅੰਮ੍ਰਿਤਸਰ ਇੰਦੌਰ ਨੂੰ ਮੁਕਾਬਲਾ ਕਰੂਗਾ। ਤੇ ਦਾਦਾ ਜੀ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਮਿਲੀ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੂੰ ਮਿਲੀ ਤੇ ਮੈਨੂੰ ਹੁਣ ਮਿਲੀ ਆ। ਮੈਂ ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਦਾ, ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨਾਲ ਮੈਂ ਦਸ ਸਾਲ ਪਹਿਲਾਂ ਕੰਮ ਕੀਤਾ, ਜਿਹੜੀ ਡਿਵੈਲਪਮੈਂਟ ਬਾਕੀ ਭਾਰਤ 'ਚ ਹੋ ਰਹੀ ਆ ਉਹ ਅਸੀਂ ਅੰਮ੍ਰਿਤਸਰ 'ਚ ਲੈ ਕੇ ਆਉਣੀ ਆ ਤੇ ਵੀਹ ਸੌ ਸਤਾਈ 'ਚ ਅੰਮ੍ਰਿਤਸਰ ਇੰਦੌਰ ਨੂੰ ਮੁਕਾਬਲਾ ਕਰੂਗਾ। ਤੁਸੀਂ ਇੰਦੌਰ ਦੀ ਹਾਲਤ ਦੇਖ ਲਓ, ਕਿੱਥੋਂ ਕਿੱਥੇ ਪਹੁੰਚੀ ਆ। ਇਹਦੇ ਪੂਰੀ ਕੌਨਫੀਡੈਂਸ ਨਾਲ ਤੇ ਮੋਦੀ ਸਾਹਿਬ ਦੀ ਗਰੰਟੀ ਦੇਣ ਮੈਂ ਇੱਥੇ ਆਇਆ।
ਸੰਧੂ ਸਾਹਿਬ, ਨਸ਼ਾ ਤੇ ਬੇਰੋਜ਼ਗਾਰੀ ਵੱਡਾ ਮੁੱਦਾ ਹੈ ਜੀ, ਨਸ਼ਾ ਤੇ ਬੇਰੋਜ਼ਗਾਰੀ ਵੱਡਾ ਮੁੱਦਾ ਜੀ ਪੰਜਾਬ ਦੇ ਵਿੱਚ।
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਜਿਸ ਤਰ੍ਹਾਂ ਇਨਵੈਸਟਮੈਂਟਾਂ ਇੱਥੇ ਆਉਣਗੀਆਂ, ਉਸ ਤਰ੍ਹਾਂ ਹੀ ਬੇ ਜਿਹੜੀਆਂ ਇੰਪਲੋਇਮੈਂਟ ਓਪਰਚੁਨਿਟੀਜ਼ ਨੇ ਉਹ ਜ਼ਿਆਦੀਆਂ ਖੁੱਲਣਗੀਆਂ, ਵਧਣਗੀਆਂ। ਕਈ ਤੁਹਾਨੂੰ ਐਗਜ਼ਾਮਪਲ ਵੀ ਦਿੱਤੇ ਆ। ਅਗਰ ਆਪਾਂ ਸਿਰਫ ਅੰਮ੍ਰਿਤਸਰ ਦੀ ਜੁੱਤੀ, ਅੰਮ੍ਰਿਤਸਰ ਦੇ ਪਾਪੜ ਵੜੀਆਂ, ਅੰਮ੍ਰਿਤਸਰ ਦੀਆਂ ਓਸੀਆਂ ਦੀਆਂ ਸ਼ਾਲਾਂ, ਅੰਮ੍ਰਿਤਸਰ ਦੇ ਸਕਾਫ, ਫੁਲਕਾਰੀ ਅਮਰੀਕਾ ਪਹੁੰਚਾ ਦਈਏ, ਕੱਲ ਕੰਪਨੀਆਂ ਆ ਰਹੀਆਂ ਨੇ, ਅਗਰ ਅਸੀਂ ਉਹਨਾਂ ਨੂੰ ਉੱਥੇ ਪਹੁੰਚਾ ਦਈਏ, ਜਿਸ ਤਰ੍ਹਾਂ ਹੀਰੋ ਸਾਈਕਲ ਸਾਰੇ ਅਮਰੀਕਾ 'ਚ ਹੁਣ ਵੇਚਦਾ ਆ, ਉਹ ਬੇਰੋਜ਼ਗਾਰੀ ਨੂੰ ਵੀ ਹਟਾਊਗਾ ਤੇ ਲੋਕਾਂ ਦੀਆਂ, ਸਾਡੇ ਭਰਾਵਾਂ ਭੈਣਾਂ ਦੀਆਂ ਇਨਕਮਾਂ ਵੀ ਵਧਾਊਗਾ।
ਨਸ਼ੇ ਦਾ ਬੁਰਾ ਹਾਲ ਹੈ ਸਰ, ਨਸ਼ਾ ਵੱਡਾ ਮੁੱਦਾ।
ਅਗਲੀ ਵਾਰੀ ਕਰ ਲਾਂਗੇ
ਬਿਲਕੁਲ।
ਦੋ ਮਿੰਟ।
ਬਿਲਕੁਲ, ਨਸ਼ੇ ਨੂੰ ਇੱਕ ਤਾਂ law and order, border seal, ਦੂਸਰਾ ਜਿਹੜੀ ਇੰਪਲੋਇਮੈਂਟ ਆ ਉਹਦੇ ਨਾਲ ਵੀ ਲੋਕ, ਕਿਉਂਕਿ ਜਿਹੜਾ ਯੰਗ ਹੈ ਉਹਨੇ ਆਪਣੀ ਐਨਰਜੀ ਯੂਜ਼ ਕਰਨੀ ਆ, ਉਹ ਨਸ਼ੇ ਵੱਲ ਪੈ ਜਾਵੇ ਜਾਂ ਆਪਣਾ ਕੰਮ ਕਰਨ 'ਚ ਪੈ ਜਾਵੇ। ਇਹ ਜਿਹੜੀਆਂ ਜੌਬਸ ਕ੍ਰੀਏਟ ਕਰਾਂਗੇ, ਇਹਦੇ ਨਾਲ ਸਭ ਨੂੰ ਫਾਇਦਾ ਹੋਊ। ਤੇ ਲਾਸਟ, ਅਮਰੀਕਾ 'ਚ ਜਿਹੜਾ ਸਭ ਤੋਂ ਵੱਡਾ ਨਸ਼ੇ ਦਾ ਅਫਸਰ ਆ ਡਾਕਟਰ ਰਾਹੁਲ ਗੁਪਤਾ, ਉਹ ਅੰਮ੍ਰਿਤਸਰ ਮੈਡੀਕਲ ਕਾਲਜ ਦਾ ਪੜ੍ਹਿਆ ਆ। ਜਦੋਂ ਮੋਦੀ ਸਾਹਿਬ ਪਿਛਲੇ ਸਾਲ ਅਮਰੀਕਾ ਗਏ ਸੀ, ਵਾਈਟ ਹਾਊਸ 'ਚ ਉਹਨੇ ਐਲਾਨ ਕੀਤਾ ਸੀ, ਮੈਨੂੰ ਵੀ ਵਾਅਦਾ ਕੀਤਾ, ਮੇਰਾ ਦੋਸਤ ਹੈ, ਕਿ ਜੋ ਅੰਮ੍ਰਿਤਸਰ ਨੂੰ ਚਾਹੀਦਾ ਆ ਅਮਰੀਕਾ ਉਹ ਪ੍ਰੋਵਾਈਡ ਕਰੂਗਾ। ਬੜਾ ਕਲੀਅਰ ਹੈ।
ਔਰ ਪਿਛਲੇ ਚਾਰ ਸਾਲਾਂ 'ਚ ਭਾਰਤ ਅਮਰੀਕਾ ਦੀ ਰਿਲੇਸ਼ਨਸ਼ਿਪ 'ਚ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ ਥੱਲੇ ਅਸੀਂ ਕੰਕਰੀਟ ਅਚੀਵਮੈਂਟ ਕਰਕੇ ਦਿਖਾਈਆਂ ਨੇ। ਕਈ ਇਨਵੈਸਟਮੈਂਟਾਂ ਇੰਡੀਆ 'ਚ ਆਈਆਂ ਨੇ ਡਿਫਰੈਂਟ ਸਟੇਟਾਂ 'ਚ, ਤੇ ਅਗਲੇ ਸਾਲਾਂ 'ਚ ਸਪੈਸ਼ਲੀ ਵੀਹ ਸੌ ਸਤਾਈ, ਜਦੋਂ ਅੰਮ੍ਰਿਤਸਰ ਦੇ ਚਾਰ ਸੌ ਪੰਜਾਹ ਸਾਲ ਪੂਰੇ ਹੁੰਦੇ ਆ, ਅੰਮ੍ਰਿਤਸਰ ਦੀ ਆਪਾਂ ਸਾਰਿਆਂ ਨੇ ਮਿਲ ਕੇ ਸ਼ਕਲ ਬਦਲ ਦੇਣੀ ਆ ਔਰ ਇਹਦੀ ਕਮਿਟਮੈਂਟ ਮੇਰੀ ਹੈਗੀ ਆ। ਤੁਸੀਂ ਪਹਿਲਾਂ ਕਈ ਦੇਖੇ, ਜਦੋਂ ਮੈਂ ਅਮਰੀਕਾ ਅੰਬੈਸਡਰ ਬਣ ਕੇ ਗਿਆ ਸੀ, ਮੈਨੂੰ ਵੀ ਲੋਕਾਂ ਨੇ ਕਿਹਾ ਕਈ ਅੰਬੈਸਡਰ ਆਏ, ਕਈ ਗਏ। ਚਾਰ ਸਾਲ 'ਚ ਰਿਲੇਸ਼ਨਸ਼ਿਪ ਦੀ ਸ਼ਕਲ ਬਦਲੀ। ਅੰਮ੍ਰਿਤਸਰ ਦੀ ਵੀ ਬਿਲਕੁਲ ਸ਼ਕਲ ਬਦਲਾਂਗੇ। ਇੱਥੋਂ ਦਾ ਇੰਡਸਟਰੀ, ਇੱਥੋਂ ਦੀ ਟੂਰਿਜ਼ਮ, ਇੱਥੋਂ ਦੀ ਐਗਰੀਕਲਚਰ, ਇਹ ਸਾਰੇ ਏਰੀਆਜ਼ ਤੇ ਸਭ ਤੋਂ ਇੰਪੋਰਟੈਂਟ ਇੱਥੋਂ ਦੀ ਐਜੂਕੇਸ਼ਨ, ਇਹ ਬਿਲਕੁਲ ਬਦਲਾਂਗੇ, ਜਿਹਦੇ ਨਾਲ ਅੰਮ੍ਰਿਤਸਰ ਦਾ ਫਾਇਦਾ ਹੋਵੇ, ਇੱਥੇ ਨੌਕਰੀਆਂ ਆਉਣ, ਇੱਥੋਂ ਦੇ ਬੱਚਿਆਂ ਨੂੰ ਭੱਜ ਕੇ ਬਾਹਰ ਨਾ ਜਾਣਾ ਪਵੇ ਔਰ ਅਗਰ ਜਾਣਾ ਵੀ ਹੈ ਤੇ ਕੋਈ ਸਕਿੱਲ ਲੈ ਕੇ ਜਾਣ, ਡਿਗਰੀਆਂ ਨਹੀਂ। ਸੋ ਇਹਦਾ ਪੱਕਾ ਵਾਅਦਾ ਆ ਔਰ ਜਿਹੜੇ ਮੈਂ ਪਹਿਲਾਂ ਪਰਫਾਰਮੈਂਸ ਕੀਤੀ ਆ, ਉਹ ਹੀ ਇੱਥੇ ਕਰਨੀ। ਇਹ ਤਾਂ ਅਲਟੀਮੇਟਲੀ ਅੰਮ੍ਰਿਤਸਰ ਦੇ ਸਾਰੇ ਜਿਹੜੇ ਭਰਾ ਭੈਣ ਨੇ, ਉਹ ਹੀ ਡਿਸਾਈਡ ਕਰਨਗੇ ਕਿ ਆਪਾਂ ਅੱਗੇ ਲਈ ਉਸ ਤਰ੍ਹਾਂ ਦੀ ਰਾਜਨੀਤੀ ਕਰਨੀ ਆ ਕਿ ਆਪਾਂ ਫਾਈਨਲੀ ਇੱਕ ਕੰਮ ਦੀ ਤੇ ਇੱਕ ਪਰਪਸ ਦੀ ਰਾਜਨੀਤੀ ਕਰੀਏ, ਜਿਹਦੇ 'ਚ ਸਾਡੇ ਸਾਰਿਆਂ ਦਾ ਔਰ ਖਾਸ ਤੌਰ ਤੇ ਸਾਡੇ ਬੱਚਿਆਂ ਦੀ ਭਲਾਈ ਹੋਵੇ।